ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਹਰਜੋਤ ਸਿੰਘ ਜੀ।
ਪਿੰਡ?
ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98765 ਜੀ 13921।
ਠੀਕ ਹੈ ਜੀ। ਹਾਂਜੀ ਬਾਈ ਜੀ, ਕੁੱਤੀ ਦੀ ਜਾਣਕਾਰੀ ਦਿਓ ਜੀ, ਇਹ ਕਿਹੜੀ ਹੈ?
ਕੁੱਤੀ ਬਾਈ ਸਿੰਗਲ ਕੋਟ ਆ ਇਹ।
ਹਾਂਜੀ, ਜਰਮਨ।
ਇਹ ਮੰਨ ਹਾਂ ਬਾਈ, ਜਰਮਨ ਸ਼ੈਫਰਡ ਸਿੰਗਲ ਕੋਟ ਆ ਤੇ ਲੌਂਗ ਕੋਟ ਤੋਂ ਆਪਾਂ ਇਹ ਮੀਟਿੰਗ ਕਰਾਈ ਸੀ ਜੀ।
ਠੀਕ ਹੈ ਜੀ।
ਤੇ ਹਾਂ, ਕਤੂਰੇ ਬਹੁਤ ਸੋਹਣੇ ਪਾਇਆ ਬਾਈ।
ਠੀਕ ਹੈ ਜੀ। ਲਓ ਭਰਾ, ਡਬਲ ਕੋਟ ਆ?
ਹਾਂ ਬਾਈ, ਲੌਂਗ ਕੋਟ ਆ ਗਈ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਕਿੰਨੇ ਕੁੱਤੇ ਭਰਾ, ਕਿੰਨੀਆਂ ਕੁੱਤੀਆਂ ਜੀ ਇਹਦੇ ਚ?
ਚਾਰ ਕੁੱਤੇ ਆ ਬਾਈ, ਇੱਕ ਕੁੱਤੀ ਹੈ ਜੀ।
ਠੀਕ ਹੈ ਜੀ। ਰੇਟ ਰੂਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਅੱਜ ਕਿੰਨੇ ਦਿਨਾਂ ਦੇ ਹੋ ਗਏ ਇਹ?
ਹਾਂ ਬਾਈ, ਅੱਜ ਬਾਈ 15 ਦਿਨਾਂ ਦੇ ਹੋ ਗਏ, ਮਾੜੀਆਂ ਮਾੜੀਆਂ ਅੱਖਾਂ ਜਿਹੀਆਂ ਖੁੱਲਣ ਲੱਗੀਆਂ ਨੇ।
ਠੀਕ ਹੈ ਜੀ। ਉਹ ਕੁੱਤੀ ਵੀ ਦਿਖਾ ਦਿਓ, ਕੁੱਤੀ ਚੈੱਕ।
ਹਾਂ ਬਸ,
ਲਓ ਜੀ।
ਇਹ ਤਾਂ ਖੁੱਲ ਹੀ ਗਈਆਂ ਅੱਖਾਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਜੋਧਪੁਰ।